ਨਿਤਿਨ ਗਡਕਰੀ ਨੇ ਦੋ ਵਾਰ ਕਹਿਤਾ ਹੈ ਕਿ ਤਿੰਨ ਪ੍ਰੋਜੈਕਟ ਤਾਂ ਰੱਦ ਕਰਤੇ ਨੇ ਅਸੀਂ, ਤੋਂ ਬਾਅਦ ਚਾਰ ਹੋਰ ਪ੍ਰੋਜੈਕਟ ਜਿਹੜੇ ਨੇ ਉਹਨਾਂ ਤੇ ਖੜੋਤ ਦੀ ਸਥਿਤੀ ਹੈ। ਤੇ ਪਰ ਸਾਡੇ ਜਿਹੜੀ ਗੱਲ ਥੋੜੀ ਜਿਹੀ ਹੋਰ ਤਰੀਕੇ ਨਾਲ ਹੈ, ਸਾਡੀ ਸਰਕਾਰ, ਸਾਡੇ ਮੰਤਰੀ ਨੇ ਵੀ ਇਹ ਕਿਹਾ ਸੀਗਾ ਕਿ ਕੋਈ ਰੱਦ ਨਾ ਅਸੀਂ ਹੋਣ ਦਿੰਦੇ ਨਾ ਰੱਦ ਕੀਤੀ। ਖਾਸ ਤੌਰ ਤੇ ਹੁਣ ਬਿਆਨ ਵੀ ਦਿੱਤਾ ਸੀਗਾ ਕਿ ਆਹ ਜਿਹੜਾ ਮਾਮਲਾ ਹੈ, ਅਸੀਂ ਡੀਸੀ ਰੇਟ ਵਧਾਤੇ ਨੇ, ਇਨਕਰੀਜ਼ ਕਰਤੇ ਨੇ, ਇਹਦੇ ਨਾਲ ਉਹ ਮਾਮਲਾ ਸੈਟਲ ਹੋ ਜਾਣਾ, ਕੋਈ ਬਾਹਲੀ ਬੜੀ ਗੱਲ ਨਹੀਂ ਹੈ, ਸਾਡੀ ਕੋਈ ਮਾਮਲਾ। ਪਰ ਅੱਜ ਜਿਹੜੀ ਇੱਕ ਗੱਲ ਹੋਰ ਡਿਪਾਰਟਮੈਂਟ ਦੇ ਸੈਕਟਰੀ ਦੇ ਵਰਜਨ ਨਾਲ ਆਈ ਹੈ ਪੰਜਾਬ ਸਰਕਾਰ ਦੇ, ਉਹ ਕਹਿੰਦੇ ਅਸਲ 'ਚ ਉਹ ਜਿਹੜੀ ਹੈ ਮਿਸ ਇਨਫੋਰਮੇਸ਼ਨ ਹੈ, ਪ੍ਰੋਜੈਕਟ ਨਹੀਂ ਰੱਦ ਹੋਏ, ਐਕਚੁਅਲੀ ਕੰਟਰੈਕਟ ਰੱਦ ਹੋਏ ਸੀ ਜਿਹੜੀਆਂ ਕੰਪਨੀਆਂ ਨੂੰ ਉਹ ਪ੍ਰੋਜੈਕਟ ਪੂਰਾ ਕਰਨ ਲਈ ਦਿੱਤਾ ਸੀ। ਪਰ ਫਿਰ ਵੀ ਉਹ ਕਹਿੰਦੇ ਨੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਪ੍ਰੋਜੈਕਟ ਰੱਦ ਹੋ ਗਏ ਨੇ, ਕੰਟਰੈਕਟ ਹੋਇਆ, ਕੰਟਰੈਕਟ ਹੋਰ ਨਾਲ ਹੋ ਜਾਏਗਾ, ਇਹ ਮਾਮਲੇ ਦੇ ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਇਹ ਜਿਹੜਾ ਇੱਕ ਕਨਫਿਊਜ਼ਨ, ਗਡਕਰੀ ਦੀ ਗੱਲ ਠੀਕ ਹੈ ਜਿਹੜੀ ਉਹ ਛਪੀਆਂ ਨੇ ਉਹ ਠੀਕ ਨੇ ਜਾਂ ਪੰਜਾਬ ਦੀ, ਇਹ ਕਾਫੀ ਬੜਾ ਇੱਕ ਮਾਮਲਾ ਹੈਗਾ ਹੀ ਹੈ ਕਿਉਂਕਿ ਪੰਜਾਬ ਦੇ ਨਾਲ ਰਿਲੇਟਡ ਹੈ ਬੰਦੇ।
ਜਿਹੜੀ ਗੱਲ ਹਾਊਸ ਦੇ ਵਿੱਚ ਕਹੀ ਜਾਂਦੀ, ਭਾਵੇਂ ਸਟੇਟ ਅਸੈਂਬਲੀ ਹੋਵੇ ਭਾਵੇਂ ਪਾਰਲੀਮੈਂਟ ਹੋਵੇ, ਉਹ ਠੀਕ ਮੰਨੀ ਜਾਂਦੀ ਹੈ। ਇਹ ਬੇਸਿਕ ਸਿਸਟਮ ਹੈ ਗਵਰਨੈਂਸ ਦਾ। ਤੇ ਜੇ ਜੋ ਕੁਝ ਲੋਕ ਸਭਾ ਦੇ ਵਿੱਚ ਟੇਬਲ ਕੀਤਾ ਗਿਆ ਜੇ ਉਹ ਗਲਤ ਹੈ, ਫਿਰ ਉਹ ਪ੍ਰਿਵਿਲੇਜ ਇਸ਼ੂ ਬਣਦਾ। ਇਹ ਵੀ ਅੱਗੇ ਹੁੰਦਾ। ਇੱਕ ਹੁੰਦਾ ਹੈ ਕਿ ਜਿਹੜੀ ਇੰਟਰਪ੍ਰੀਟੇਸ਼ਨ ਹੈ ਉਹ ਕੀ ਹੈ। ਇੱਕ ਗੱਲ ਤਾਂ ਦੋਵਾਂ ਦੇ ਵਿੱਚ ਕਾਮਨ ਹੈ ਕਿ ਪ੍ਰੋਜੈਕਟ ਸਸਪੈਂਡ ਹੋਏ, ਜਿਹੜਾ ਕੰਮ ਸਸਪੈਂਡ ਹੋਇਆ ਹੋਵੇ, ਕਾਰਨ ਕੋਈ ਵੀ ਹੋਵੇ। ਇੱਕ ਗੱਲ ਤਾਂ ਕਰੈਕਟ ਹੈ ਨਾ, ਸਟੇਟ ਵਾਲੇ ਜਿਹੜੀ ਗੱਲ ਕਹਿ ਰਹੇ ਹੈ ਉਹ ਵੀ ਇਹੀ ਕਹਿ ਰਹੇ ਵੀ ਕੰਮ ਰੁਕਿਆ ਹੋਇਆ, ਕੇਂਦਰ ਵੀ ਇਹੀ ਗੱਲ ਕਹਿ ਰਿਹਾ ਵੀ ਕੰਮ ਰੁਕਿਆ ਹੋਇਆ। ਉਹਦੇ ਕਾਰਨ ਵੱਖਰੇ ਵੱਖਰੇ ਹੋ ਸਕਦੇ ਆ, ਉਹ ਕਨਫਿਊਜ਼ਨ ਜ਼ਰੂਰ ਹੈਗਾ। ਬੇਸਿਕ ਇਸ਼ੂ ਹੈ ਕਿ ਜ਼ਮੀਨ ਅਕਵਾਇਰ ਨਹੀਂ ਹੋ ਰਹੀ, ਉਹਦੇ ਕਰਕੇ ਕੰਮ ਰੁਕ ਗਿਆ। ਕਿਉਂ ਅਕਵਾਇਰ ਨਹੀਂ ਹੋ ਰਹੀ? ਕਿ ਹੁਣ ਜਿਹੜੀ ਗੱਲ ਪੰਜਾਬ ਨੇ ਕੀਤੀ ਹੈ ਕਿ ਠੇਕੇਦਾਰਾਂ ਨੇ ਆਪ ਹੀ ਕਿਹਾ ਕਿ ਅਸੀਂ ਫਿਲਹਾਲ ਇਸ ਕੰਮ ਤੋਂ ਪਾਸੇ ਹੁੰਦੇ ਤਾਂ ਕਿ ਉਹ ਪੈਨਲਟੀ ਤੋਂ ਬਚ ਜਾਣ। ਇਹ ਤਾਂ ਜਿਹੜਾ ਸਿਸਟਮ ਹੈ ਉਹਨੂੰ ਚਾਹੀਦਾ ਵੀ ਜਦ ਤੱਕ ਜ਼ਮੀਨ ਅਕਵਾਇਰ ਨਹੀਂ ਹੁੰਦੀ ਉਹਦਾ ਕਸੂਰ ਡਿਲੇ ਦਾ ਉਹ ਠੇਕੇਦਾਰ ਤੇ ਤਾਂ ਜਾ ਨਹੀਂ ਸਕਦਾ। ਸੋ ਮੇਰੇ ਇਹ ਗੱਲ ਪੱਲੇ ਨਹੀਂ ਪਈ ਬਈ ਜੇ ਡਿਲੇ ਜ਼ਮੀਨ ਅਕਵਾਇਰ ਨਾ ਹੋਣ ਕਰਕੇ ਹੈ ਤੇ ਠੇਕੇਦਾਰ ਪੀਨਲਾਈਜ਼ ਕਿਵੇਂ ਹੋ ਸਕਦਾ ਉਹਦੇ ਵਿੱਚ? ਹਾਂ, ਜੇ ਜ਼ਮੀਨ ਅਕਵਾਇਰ ਕਰਨ ਤੋਂ ਬਾਅਦ ਪ੍ਰੋਜੈਕਟ ਡਿਲੇ ਹੁੰਦਾ ਫਿਰ ਕਸੂਰ ਠੇਕੇਦਾਰ ਦਾ। ਹੁਣ ਤਾਂ ਕਸੂਰ ਹੀ ਪੰਜਾਬ ਗਵਰਨਮੈਂਟ ਦਾ ਹੈ ਨਾ, ਜ਼ਮੀਨ ਅਕਵਾਇਰ ਨਹੀਂ ਕੀਤੀ ਇਹਨਾਂ ਨੇ। ਸੋ ਇਹ ਮੈਨੂੰ ਸਾਰੀ ਗੱਲ ਤੇ ਆ ਕੇ ਨਾ ਇੰਟਰਪ੍ਰੀਟੇਸ਼ਨ ਜਿਹੜੀ ਇਹ ਠੀਕ ਨਹੀਂ ਲੱਗ ਰਹੀ ਕਿਸੇ ਗੱਲ ਤੇ ਆ ਕੇ ਵੀ। ਹਾਂ, ਇੱਕ ਗੱਲ ਜ਼ਰੂਰ ਹੈ ਵੀ ਕੰਮ ਰੁਕਿਆ ਹੋਇਆ ਤੇ ਉਹ ਇਹਨਾਂ ਦੀ ਵੱਖਰੀ ਇੰਟਰਪ੍ਰੀਟੇਸ਼ਨ ਹੈ, ਉਹਨਾਂ ਦੀ ਵੱਖਰੀ ਹੈਗੀ ਹੈ। ਸੋ ਇਹ ਗੱਲ ਅੱਗੇ ਕਲੀਅਰ ਹੋਣੀ ਚਾਹੀਦੀ।
ਇਹਨਾਂ ਗੱਲਾਂ 'ਚ ਕੋਈ ਤਾਲਮੇਲ ਹੈ?
ਇਹ ਗੱਲ ਪੋਲੀਟੀਕਲ ਲੈਵਲ ਤੇ ਗੱਲ ਕਲੀਅਰ ਹੋਣੀ, ਸੀਐਮ ਨੂੰ ਕਲੀਅਰ ਕਰਨਾ ਚਾਹੀਦਾ ਮੇਰੇ ਖਿਆਲ ਦੇ।
ਇਹਨਾਂ ਗੱਲਾਂ 'ਚ ਕੋਈ ਆਪਸੀ ਤਾਲਮੇਲ ਹੈ ਕਿ ਕੁਝ ਠੇਕੇਦਾਰਾਂ ਨੇ ਕਿਹਾ ਜੀ ਸਾਨੂੰ ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ, ਅਸੀਂ ਤਾਂ ਇਸ ਲਈ ਜਾ ਰਹੇ ਹਾਂ। ਉਹ ਹਾਲਾਂਕਿ ਗੱਲ ਇਹ ਆ ਰਹੀ ਹੈ ਕਿ ਹੁਣ ਅੱਜ ਦੀ ਗੱਲ ਇਹ ਹੈ ਕਿ ਨਹੀਂ, ਜੋ ਟਾਈਮ ਬਾਉਂਡ ਹੈ ਤੇ ਟਾਈਮ ਤੇ ਨਹੀਂ ਹੋਇਆ, ਪੈਨਲਟੀ ਨਾ ਲੱਗ ਜੇ ਕਿਤੇ ਤਾਂ ਜਾ ਰਹੇ ਹਾਂ। ਇਹਦੇ ਤੇ ਵੀ ਵੱਖ-ਵੱਖ ਰਾਏ ਆ, ਵੱਖ-ਵੱਖ ਤਰੀਕੇ ਆ ਰਹੇ ਨੇ ਜਿਹੜੇ ਉਸ ਲੈਵਲ ਦੇ ਉੱਤੇ ਗੱਲ।
ਨਹੀਂ, ਜਿਹੜੀ ਧਮਕੀ ਹੈ ਉਹ ਤਾਂ ਰਿਕਾਰਡ ਦਾ ਪਾਰਟ ਹੈ ਨਾ, ਉਹ ਤਾਂ ਕੰਪਲੇਂਟ ਦਰਜ ਹੋਈ ਵੀ ਹੈ, ਸਾਰਾ ਕੁਝ ਹੋਇਆ, ਪਹਿਲਾਂ ਖਬਰਾਂ ਸਾਰੀਆਂ ਛਪ ਚੁੱਕੀਆਂ ਵੀ ਕੀ ਹੋ ਰਿਹਾ ਕੀ ਨਹੀਂ। ਤਾਂ ਮੈਂ ਕਹਿ ਰਿਹਾ ਵੀ ਜਿਹੜੀ ਇਹ ਵਾਰ-ਵਾਰ ਕਨਫਿਊਜ਼ਨ ਕ੍ਰੀਏਟ ਕੀਤਾ ਜਾ ਰਿਹਾ ਹੈ, ਇਹਨੂੰ ਸੀਐਮ ਕਲੀਅਰ ਕਰ ਦੇਣ ਇੱਕ ਵਾਰ, ਜਾਂ ਜਿਹੜਾ ਕੰਸਰਨਡ ਮਿਨਿਸਟਰ ਹੈਗਾ ਮਹਿਕਮੇ ਦਾ ਉਹ ਕਲੀਅਰ ਕਰੇ।
ਜਿਹੜੀ ਧਮਕੀ ਦੀ ਗੱਲ ਹੈਗੀ ਹੈ ਤੇ ਡੀਜੀਪੀ, ਚੀਫ ਸੈਕਟਰੀ ਨੇ ਲੈਟਰ ਲਿਖੀ ਹੋਈ ਹੈ ਡੀਜੀਪੀ ਨੂੰ, ਉਹ ਤਾਂ ਰਿਕਾਰਡ ਦਾ ਪਾਰਟ ਹੈਗਾ, ਉਹ ਤਾਂ ਤੁਸੀਂ ਇਗਨੋਰ ਹੀ ਨਹੀਂ ਕਰ ਸਕਦੇ ਨਾ ਉਸ ਗੱਲ ਨੂੰ, ਐਲੀਗੇਸ਼ਨ ਨਹੀਂ, ਉਹ ਤਾਂ ਟੇਕ ਅਪ ਕੀਤਾ ਜਾ ਚੁੱਕਿਆ।
ਨਹੀਂ, ਉਹ ਤਾਂ ਚਲੋ ਅਜੇ ਗਈ ਹੈ, ਉਹਨੇ ਇਨਵੈਸਟੀਗੇਸ਼ਨ ਹੋਣਾ ਹੈ, FIR ਦਰਜ ਹੋ ਗਈ, ਅਜੇ ਉਹਨਾਂ ਨੇ ਲੱਭਣੇ ਨੇ ਕੌਣ ਮੁਲਜ਼ਮ ਹੈ, ਹੈ ਵੀ ਹੈ ਨਹੀਂ ਹੈ, ਹੋਊਗਾ ਤਾਂ ਉਹ ਕੋਰਟ 'ਚ ਹੀ ਜਾ ਕੇ ਜੇਕਰ ਵਾਕਈ ਹੈ ਕੋਈ ਕੇਸ ਹੋਊਗਾ ਤਾਂ ਉਸ ਤੋਂ ਬਾਅਦ ਦੀ ਗੱਲ ਹੈ ਨਾ। ਅਜੇ ਤਾਂ ਇਲਜ਼ਾਮ ਹੀ ਕਹਾਂਗੇ ਆਪਾਂ ਓਨਾ ਚਿਰ ਤਾਂ ਕਿ ਕੌਣ ਬੰਦੇ ਨੇ, ਅਜੇ ਬੰਦੇ ਸਾਹਮਣੇ ਆਉਣਗੇ ਕਿਹੜੇ ਨੇ, ਔਰ ਉਹਦੀਆਂ ਕੋਈ ਕਾਲ ਰਿਕਾਰਡ ਹੋਣਗੀਆਂ, ਕੁਝ ਹੋਰ ਹੋਣਗੀਆਂ, ਜੇ ਦਸਤਾਵੇਜ਼ੀ ਸਬੂਤ ਇਕੱਠੇ ਕਰਨੇ ਹੋਣਗੇ ਬੜੀਆਂ ਜ਼ਿਆਦਾ ਚੀਜ਼ਾਂ ਦੇ ਵਿੱਚ, ਹਾਂ ਹਜੇ ਤਾਂ ਉਹ ਹੋਏਗਾ। ਪਰ ਇੱਕ ਲੈਵਲ ਦਾ ਜੇ ਠੇਕੇਦਾਰ ਵੀ ਛੱਡ ਗਏ ਮੰਨ ਲਓ ਇਹਨੂੰ, ਜਿਹੜਾ ਕਹਿੰਦੇ ਨੇ ਵੀ ਚਲੋ ਉਹ ਕਹਿੰਦੇ ਨੇ ਸਾਨੂੰ ਪੈਨਲਟੀ ਨਾ ਲੱਗੇ, it means ਤਾਂ ਫਿਰ ਵੀ ਕੰਮ ਲਮਕ ਗਿਆ। ਫਿਰ ਰੀਟੈਂਡਰਿੰਗ ਹੋਏਗੀ ਜਾਂ ਉਹਨਾਂ ਨੂੰ ਹੀ ਦੇ ਦੇਣਗੇ। ਜੇ ਰੀਟੈਂਡਰਿੰਗ ਹੋਏਗੀ ਉਹਦਾ ਵੀ ਇੱਕ ਲੰਮਾ ਪ੍ਰੋਸੈਸ ਹੁੰਦਾ ਤੇ ਉਹ ਪ੍ਰੋਸੈਸ ਦੇ ਤੋਂ ਬਾਅਦ ਕੌਣ ਆਉਂਦਾ, ਸੇਮ ਕੰਪਨੀ ਆਉਂਦੀ ਹੈ ਜਾਂ ਬਦਲੀ ਹੋਈ ਕੰਪਨੀ ਆਉਂਦੀ ਹੈ, ਇਹ ਵੀ ਤਾਂ ਕਾਫੀ ਮਾਮਲੇ ਫਿਰ ਇਹਦਾ ਮਤਲਬ ਪੰਡੋਰਾ ਬਾਕਸ ਜਿਹਾ ਖੁੱਲ ਜਾਂਦਾ ਉਦੋਂ ਬਾਅਦ।
ਨਹੀਂ, ਟੈਕਨੀਕਲਿਟੀਜ਼ ਦੇ ਬਾਰੇ ਤਾਂ ਆਪਾਂ ਤਾਂ ਕੰਪੀਟੈਂਟ ਨਹੀਂ ਹੈ ਨਾ, ਮੈਂ ਤਾਂ ਕੰਪੀਟੈਂਟ ਨਹੀਂ ਹਾਂ ਘੱਟੋ ਘੱਟ ਵੀ ਇਹ ਕੀ ਹੋਏਗਾ ਕੀ ਨਹੀਂ, ਲੇਕਿਨ ਬੇਸਿਕ ਇਸ਼ੂ ਤਾਂ ਇਹੀ ਹੈ ਕਿ ਕੰਮ ਖੜ ਗਿਆ, ਖੜ ਗਿਆ ਜ਼ਮੀਨ ਕਰਕੇ ਹੈ। ਇਹਨੂੰ ਸਾਰਟ ਆਊਟ ਕਿਵੇਂ ਕਰਨਾ ਹੈ, ਇੱਕ ਇਹ ਇਸ਼ੂ ਹੈ, ਦੂਸਰਾ ਲਾਅ ਐਂਡ ਆਰਡਰ the issue ਹੈ, ਦੋਵੇਂ ਹੈਗੇ, ਦੋਵੇਂ ਕਨੈਕਟਡ ਹੈਗੇ। ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਲੈਂਡ ਮਾਫੀਆ ਵੀ ਇਨਵੋਲਵ ਹੋ ਸਕਦਾ ਸਾਰੀ ਗੱਲ ਦੇ ਵਿੱਚ, ਜਿਸ ਦਿਨ ਇਹ ਸ਼ਿਕਾਇਤ ਆਈ ਸੀਗੀ। ਉਹ ਕੰਪਲਿਕੇਟਡ ਹੈ, ਇਸ਼ੂ ਖੜਾ ਹੈਗਾ, ਉਹ ਵੀ ਐਸਪੈਕਟ ਹੈਗਾ ਲੈਂਡ ਮਾਫੀਆ ਦਾ ਵੀ ਤੇ ਜ਼ਮੀਨ ਅਕਵਾਇਰ ਕਰਦਾ ਵੀ ਸਾਰਾ ਕੰਮ ਹੈਗਾ, ਲੇਕਿਨ ਫਿਲਹਾਲ ਪ੍ਰੋਜੈਕਟ ਖੜਾ ਹੈ। ਕਿਹੜੇ ਕਾਰਨਾਂ ਕਰਕੇ ਖੜਾ ਹੈ, ਇਹ ਸਰਕਾਰਾਂ ਦੀ ਆਪਸੀ ਜਿਹੜੀ ਕਨਫਿਊਜ਼ਨ ਹੈ ਉਹ ਦੂਰ ਕੀਤੀ ਜਾ ਸਕਦੀ ਹੈ।